ਜੇ ਅਸੀਂ ਦਾੜ੍ਹੀਆਂ ਕੱਟੀਆਂ, ਅਸੀਂ ਮੂਹਰੇ ਹੋ ਕੇ ਵੀ ਲੜੇ ਆ ਯਾਰ, ਕੋਈ ਦਾੜ੍ਹੀ ਵਾਲਾ ਮੂਹਰੇ ਆਇਆ ਯਾਰ?
ਆ ਜੇ ਬੰਨੇ ਆ ਨਾ, ਆ ਬੰਨੇ ਆ, ਇਹ ਕਿਸੇ ਗੱਲੋਂ ਬੰਨੇ ਹੋਇਆ।
ਆਹ ਹਾਲਤ ਦੇਖ ਲਓ ਸਾਡੀ ਯਾਰ।
ਜੇ ਉਹ ਬਾਜਾਂ ਵਾਲੇ ਨੂੰ ਮੰਨਦੇ ਆ ਤਾਂ ਬੰਨੇ ਹੋਇਆ। ਉਹ ਨਿਸ਼ਾਨ ਖੜਾ, ਠੀਕ ਆ, ਉਹਦੇ ਥੱਲੇ ਅਗਵਾਈ ਉਹ ਗੁਰੂ ਕਰਦਾਗਾ, ਠੀਕ ਆ, ਸਾਡੀ ਅਗਵਾਈ। ਪਰ ਮੈਂ ਤੈਨੂੰ ਇੱਕ ਗੱਲ ਦੱਸਤੀ, ਸੋਨੂੰ ਇੱਕ ਗੱਲ ਦੱਸ ਦੇਣਾ, ਜੇ ਆਈਂ ਕਰਦੇ ਰਹੇ ਆਪਾਂ ਆਪਦੇ ਮੁੰਡੇ ਮਰਵਾ ਲਿਆ ਕਰਾਂ, ਆਪਣੇ ਨੌਜਵਾਨ ਸ਼ਹੀਦ ਹੋਈ ਜਾਣਗੇ, ਆਪਣੇ ਨੌਜਵਾਨ ਸ਼ਹੀਦ ਹੋਈ ਜਾਣਗੇ, ਇਹਨਾਂ ਨੂੰ ਕੋਈ ਨਹੀਂ ਫਰਕ ਪੈਣਾ, ਇਹਨਾਂ ਨੇ ਪੈਸੇ ਖਾਣੇ ਆਪਣੇ ਵੀਰ ਬਣ
ਆਹੀ ਗੱਲ ਹੈ ਬਾਈ। ਬਾਈ,
ਬਈ ਸਾਡਾ ਮੁੰਡਾ
ਕੇ।
ਇਹ ਮੁੰਡੇ ਭਖੇ
ਸ਼ਹੀਦ ਹੋਇਆ
ਤੇ ਬੇਨਤੀ ਆ,
ਹੋਏ ਸੀ ਦੋਨੇ, ਇਹ ਮੁੰਡੇ ਦੋਨੇ ਭਖੇ ਹੋਏ ਸੀ।
ਨਾਲ ਦਾ ਬਈ।
ਇਹਨਾਂ ਨੂੰ ਮੈਂ ਉੱਥੋਂ ਮੋੜ ਕੇ ਲਿਆਵਾਂ, ਸੁਣ ਦੋਨਾਂ ਦਾ ਇੰਨੇ ਮੁੰਡੇ ਕੀ ਵੱਟੀ ਦਾ। ਇਹ ਕਹਿੰਦੇ ਵਿੱਚ ਵਜਾਂ, ਮੈਂ ਨਹੀਂ, ਪਿਛਲੇ ਇਕੱਠ ਦੇਖ ਲਓ
ਬਈ ਅਸੀਂ
ਮੈਂ ਇਸੇ ਗੱਲ ਤੋਂ ਡਰਦਾ ਸੀ।
ਆਪਣੇ ਮਗਰ ਕੌਣ ਆ? ਪਿੱਛੇ ਦੇਖ, ਆਪਾਂ ਦੋ ਤਿੰਨ ਜਣੇ ਖੜੇ ਆ, ਤੁਸੀਂ ਕਿਉਂ ਉਹ ਕਰਦੇ? ਹੌਲੀ ਹੌਲੀ ਸ਼ਾਂਤ ਕਰੋ ਇਹਨਾਂ ਨੂੰ ਮੈਂ।
ਜੇ ਮੈਂ ਤੁਹਾਨੂੰ ਬਾਈ ਦੀਪ ਵਾਲੀ ਗੱਲ ਦੱਸ ਦਿੰਦਾ ਪਹਿਲਾਂ, ਇੱਕ ਮਿੰਟ। ਬਾਈ ਦੀਪ ਉਦੋਂ ਉਹ ਰਸਤੇ ਤੇ ਤੁਰਿਆ, ਅੱਜ ਅਸੀਂ ਵੀ ਬਾਈ ਦੀਪ ਦੇ ਰਸਤੇ ਤੇ ਤੁਰਦੇ ਆਂ। ਬਾਈ ਦੀਪ ਪਤਾ, ਬਾਈ ਦੀਪ ਨੇ ਇਕੱਲੇ ਨੇ ਸੰਘਰਸ਼ ਕਾਹਤੋਂ ਉਹ ਸ਼ੁਰੂ ਕੀਤਾ? ਕਿਉਂਕਿ ਬਾਈ ਨੂੰ ਪਤਾ ਸੀ ਵੀ ਪ੍ਰਬੰਧ ਉਹਨਾਂ ਦਾ ਕੱਚਾ, ਮੈਂ ਤੋੜੂੰਗਾ। ਬਾਈ ਨੂੰ ਵਿਸ਼ਵਾਸ ਸੀ। ਅੱਜ ਇਹਨਾਂ ਦਾ ਪ੍ਰਬੰਧ ਪੱਕਾ, ਇਹਨਾਂ ਨੂੰ ਪਤਾ ਵੀ ਇਹ ਕਿਵੇਂ ਕਾਬੂ ਕਰਨੇ ਆ।
ਬਹੁਤ ਫਾਇਰ ਹੋਏ ਨੇ ਬਾਈ, ਉਹ ਜ਼ੁਲਮ ਕਰਿਆ ਓਏ।
ਬਾਈ, ਤਿੰਨ ਮੁੰਡੇ ਸਾਡੇ ਨਾਲ ਦੇ ਮਾਰੇ ਨੇ ਬਾਈ ਸ਼ਰੇਆਮ।
ਤੇ ਜਿਹੜੇ ਉਹ ਮੁੰਡੇ ਚੱਕ ਕੇ ਲੈ ਗਏ, ਉਹਨਾਂ ਦਾ ਬੱਲ ਦੱਸ ਕੌਣ ਆ?
ਬਈ 6 ਬੰਦੇ ਚੱਕ ਕੇ ਲੈ ਗਏ ਸਾਡੇ, ਤੇ ਯੂਨੀਅਨ ਵਾਲਿਆਂ ਨੇ ਪਤਾ ਕੀ ਕਿਹਾ ਆਗੂਆਂ ਨੇ?
ਇਹ ਗੱਲ ਆ ਮੇਰੇ ਵੀਰੋ,
ਕਹਿੰਦੇ ਹੁੱਲੜਬਾਜ਼ ਸੀ, ਚੱਕ ਕੇ ਲੈ ਗਏ ਤਾਂ ਲੈ ਗਏ ਯਾਰ, ਸਾਡੇ ਮੁੰਡੇ ਮਾਰਨ ਨੂੰ ਰੱਖੇ ਇਹਨਾਂ ਨੇ। ਮੈਂ ਬਈ ਸਿੱਧਾ ਕਹਿਣਾ, ਮੈਨੂੰ ਬਈ ਆ ਕੇ ਗਦਾਰ ਕਿਹਾ
ਆ ਬਾਈ ਆ ਰੋਈ ਜਾਂਦਾ, ਦੱਸੋ ਯਾਰ।
ਇਹ ਰੋਈ ਜਾਂਦਾ ਇਹ ਅੱਗੋਂ ਤੋਂ।
ਕੱਲੇ ਕੱਲੇ ਬੰਦੇ ਨੇ। ਕਿਉਂ ਯਾਰ, ਮੈਂ ਗਦਾਰਾਂ ਨਾਲੇ ਮੂਹਰੇ ਹੋ ਕੇ ਮੰਨ ਲਓ ਤੇ ਛਿੱਤਰ ਖਾਵਾਂ ਯਾਰ?
ਓਏ ਇਹਨੂੰ ਮੈਂ ਮੋੜ ਕੇ ਲਿਆਇਆ, ਕਹਿੰਦਾ ਮੈਂ ਨਹੀਂ ਅੱਗੇ ਜਾਣਾ।
ਯਾਰ ਮੈਨੂੰ ਗਦਾਰ ਬਾਈ, ਮੈਂ ਸਿੱਧੀ ਗੱਲ, ਇੱਕ ਮਿੰਟ, ਇੱਕ ਮਿੰਟ
ਇਹ ਦੋਨੇ ਕਹਿੰਦੇ ਸੀ ਅੱਗੇ ਜਾਣਾ।
ਆ ਦਿਲਾ
ਵੱਡੇ ਬਾਈ, ਚੁੱਪ ਕਰੋ ਯਾਰ।
ਮਹਾ ਵੀਰੋ, ਤੁਹਾਡੀਆਂ ਜਾਨਾਂ ਗਵਾ ਲਾਂਗੇ, ਪਿੱਛੇ ਦੇਖ ਲਓ ਕੌਣ ਹੈ, ਪਿੱਛੇ ਹੀ ਲੋਕ ਕਣਕਾਂ 'ਚ ਫਿਰਦੇ ਆ ਬਾਈ।
ਮੈਂ ਬਾਈ ਸਿੱਧਾ ਐਲਾਨ ਕਰਦਾ, ਮੈਂ ਚੱਲਿਆ ਪਿੰਡਾਂ ਨੂੰ, ਮੇਰੇ ਨਾਲ ਦੇ ਪਿੰਡਾਂ ਨੂੰ ਜਾਣਗੇ, ਅਸੀਂ ਇਹਨਾਂ ਪਿੱਛੇ ਜਾਨਾਂ ਨਹੀਂ ਦੇਣੀਆਂ ਯਾਰ।
ਸੌਰੀ ਯਾਰ,
ਇੱਕ ਮਿੰਟ, ਇੱਕ ਮਿੰਟ,
ਉਹੀ ਤਾਂ ਗੱਲ ਆ, ਇਹਨੂੰ ਸਮਝਾਇਆ ਹੌਲੀ ਹੌਲੀ ਮੈਂ,
ਮੈਂ
ਅਸੀਂ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਤੁਹਾਡਾ ਕੋਈ ਜ਼ਿੰਮੇਵਾਰ ਕੌਣ ਹੈ? ਹਾਂ,
ਹਾਂ, ਉਹ ਵੀ ਮੈਂ ਗੱਲ ਦੱਸਦਾ, ਮੇਰੀ ਗੱਲ ਸੁਣੋ ਯਾਰ।
ਬਾਈ ਅਸੀਂ ਯਾਰ
ਆਹ ਜਿਹੜੀਆਂ ਜਾਨਾਂ,
ਉਰੇ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਖੜਿਆਂ ਨੂੰ?
ਸਾਡੇ ਨਾਲ ਦੇ ਮੁੰਡੇ ਗਏ ਆ ਯਾਰ,
ਕੋਈ ਲੀਡਰ ਆਇਆ?
ਆਹ ਜਾਨਾਂ,
ਸਾਡੇ ਨਾਲ ਬਹਿ ਕੇ ਖਾਧਾ ਉਹਨਾਂ ਨੇ ਯਾਰ, ਉਹਨਾਂ ਨੂੰ ਗਦਾਰ ਕਹਿੰਦੇ ਆ ਯਾਰ ਇਹ।
ਕੋਈ ਬੁਲਾਰਾ ਆਇਆ ਆਪਣੇ ਕੋਲੇ? ਇੰਨਾ ਚਿਰ ਹੋ ਗਿਆ ਖੜਿਆਂ ਨੂੰ, ਉਹਨਾਂ ਨੇ
ਮੈਂ
ਸਰਟੀਫਿਕੇਟ ਪਾੜਦੇ ਫਿਰਦੇ ਉਹਨੇ ਭੈਣ ਚੋਦ।
ਆਪਣਾ ਸਵਾਲ ਪੁੱਛਿਆ ਕੋਈ ਆ ਕੇ? ਹੁਣ ਇਸ ਟਾਈਮ ਵੀ ਨਹੀਂ ਆਇਆ ਬਈ, ਇਸ ਟਾਈਮ ਵੀ ਨਹੀਂ ਕੋਈ ਆਇਆ ਬਈ।
ਆਹ ਜਿਹੜੀਆਂ ਇੰਨੀਆਂ ਕੀਮਤੀ ਜਾਨਾਂ ਨਾ, ਇਹ ਮਸਾਂ ਜਵਾਨ ਹੁੰਦੀਆਂ ਤੇ ਸ਼ਹੀਦ ਤਾਂ ਇੱਕ ਐ ਹੋ ਜਾਂਦੀਆਂ ਇਹ।
ਇਸ ਟਾਈਮ ਵੀ ਦੇਖ ਲਓ, ਤੁਰਤੀ ਦੇਖ ਲਓ ਤੁਸੀਂ।
ਮੈਂ ਤਾਂ ਕਹਿੰਦਾ ਸੀ ਆਪਣੇ ਕੋਲੇ ਕੋਈ ਪ੍ਰਬੰਧ ਨਹੀਂ ਹੈਗਾ ਬਾਈ, ਆਪਾਂ ਕਿਵੇਂ ਜਿੱਤਾਂ ਦੱਸੋ ਯਾਰ।
ਪ੍ਰਬੰਧ ਨਹੀਂ ਹੈਗਾ। ਉਰੇ ਕਿੰਨਾ ਟਾਈਮ ਹੋ ਗਿਆ ਖੜਿਆਂ ਨੂੰ? ਕੋਈ ਕਿਸੇ ਆਗੂ ਨੇ ਸਾਰ ਲਈ ਆਪਣੀ ਆ ਕੇ?
ਇਹ ਬਾਈ ਆਗੂਆਂ ਦੇ ਮਗਰ ਲੱਗੇ ਬੰਦੇ ਆ, ਆਗੂਆਂ
ਕਿਸੇ ਕੋਈ ਆਗੂ ਨੇ ਆਖਿਆ ਕਿ ਕੋਈ ਕਿਸੇ ਆਗੂ ਨੇ ਸਾਰ ਲਈ ਆ?
ਹੁਣ ਤਾਂ ਬਾਹਰ ਖੜੇ ਆ।
ਮੈਂ
ਦੇ
ਜਦੋਂ ਹੁਣ ਨਹੀਂ ਆ ਸਕੇ, ਜਦੋਂ ਅੰਦਰ ਹੋ ਗਏ ਇਹਨਾਂ ਨੇ ਚੱਕ ਕੇ ਅੰਦਰ ਦੇ ਤੇ ਬਾਅਦ ਚ ਸਾਰ ਕਿੱਥੋਂ ਲੈ ਲੈਣਗੇ?
ਤਾਂ ਕਹਿਣਾ ਆਪਾਂ ਮੇਰੀ ਗੱਲ ਸੁਣ, ਆਪਾਂ ਹੱਕਾਂ ਲਈ ਲੜਾਂਗੇ, ਲੜਦੇ ਵੀ ਰਹਾਂਗੇ, ਪਰ ਨਾ ਆਪਾਂ ਮੋਰਚਾ ਛੱਡਣਾ, ਪਰ ਆਪਾਂ ਜਵਾਬ ਲਵਾਂਗੇ।
ਬਾਈ ਪਰਨਾ ਗਿੱਲਾ ਯਾਰ ਤੇਰਾ।
ਤੇਰਾ ਬਹਿ ਜਾਓ, ਜਵਾਬ ਲੈਣਾ ਆਪਾਂ।
ਬਾਈ ਅੱਖਾਂ ਮੱਚੀ ਜਾਂਦੀਆਂ ਯਾਰ।
ਅਸੀਂ ਮੇਰੀ ਗੱਲ ਸੁਣ, ਸਾਡੇ ਨੌਜਵਾਨੀਆਂ ਦੇ ਜਿਹੜੇ ਟੈਗ ਲੱਗੇ ਹੋਏ ਨਾ ਹੁੱਲੜਬਾਜ਼ਾਂ ਦੇ, ਤੱਤੇ ਚੱਲਦੇ ਆ, ਇਹ ਅਸੀਂ ਲਹਾਵਾਂਗੇ, ਅਸੀਂ ਲਹਾਉਣੇ ਆ।
ਇਹ ਅੱਗੇ ਸੀ, ਅੱਗੇ ਨਾਲੋਂ ਸ਼ਾਂਤ ਕਰਕੇ ਹੌਲੀ ਹੌਲੀ ਲਿਆ ਮਹਾ ਸਵਾਲ ਜਵਾਬ ਪਿੱਛੇ ਮੋੜ ਲਈਏ।
ਮੈਂ ਇਹੀ ਸੋਚ ਲੈ ਕੇ ਤੁਰਿਆ ਸੀ ਵੀ ਇਹ ਲਹਾਉਣੇ ਆ, ਕੁਛ ਮਰਜ਼ੀ ਹੋ ਜੇ।
100% ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution,
phone ਕਰੋ, ਸਮਾਧਾਨ ਪਾਓ।
Lucky number.
ਗ੍ਰਹਿ।